ਚਲੋ ਬੱਚਿਓ, ਅੱਜ ਅਸੀਂ ਕੀ ਕਰ ਰਹੇ ਹਾਂ? ਅੱਜ ਅਸੀਂ ਪ੍ਰਸ਼ਨ ਉੱਤਰ ਕਰਾਂਗੇ, ਠੀਕ ਹੈ? ਗੁਰੂ ਇਤਿਹਾਸ ਬਾਰੇ ਮੈਂ ਤੁਹਾਡੇ ਤੋਂ ਪ੍ਰਸ਼ਨ ਪੁੱਛਾਂਗੀ ਤੇ ਤੁਸੀਂ ਮੈਨੂੰ ਉੱਤਰ ਦਿਓਗੇ। ਜਿਹਨੂੰ ਉੱਤਰ ਆਂਦਾ ਹੋਏਗਾ, ਉਹ ਆਪਣਾ ਹੱਥ ਖੜਾ ਕਰਨਾ ਤੇ ਮੈਂ ਬੋਲਾਂਗੀ, "ਹਾਂਜੀ, ਤੁਸੀਂ ਦੱਸੋ।" ਫਿਰ ਤੁਸੀਂ ਉੱਤਰ ਦੇਣਾ ਹੈ, ਠੀਕ ਹੈ? ਚਲੋ, ਕੁਐਸਚਨ, ਪ੍ਰਸ਼ਨ ਹੈ, ਸਿੱਖ ਧਰਮ ਦੇ ਸੰਸਥਾਪਕ ਕੌਣ ਹਨ? ਹਾਂਜੀ, ਦੱਸੋ।
ਸ਼੍ਰੀ ਗੁਰੂ ਨਾਨਕ ਦੇਵ ਜੀ।
ਠੀਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਮ ਦੱਸੋ। ਹਾਂਜੀ।
ਸ਼੍ਰੀ ਮਹਿਤਾ ਕਾਲੂ ਜੀ।
ਬਹੁਤ ਵਧੀਆ। ਹੁਣ ਨੈਕਸਟ ਕੁਐਸਚਨ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਨਾਮ ਦੱਸੋ। ਹਾਂਜੀ ਅਰਸ਼ੀ, ਬੋਲੋ। ਨਹੀਂ ਆਂਦਾ?
ਮਾਤਾ ਤ੍ਰਿਪਤਾ ਜੀ।
ਨਾਈਸ। ਹੁਣ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਕਿੱਥੇ ਹੋਇਆ? ਹਾਂਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਨਨਕਾਣਾ ਸਾਹਿਬ ਵਿੱਚ ਹੋਇਆ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਨਕੇ ਪਿੰਡ ਦਾ ਨਾਮ ਦੱਸੋ। ਨਾਨਕੇ ਪਿੰਡ ਦਾ ਨਾਮ ਦੱਸੋ, ਕਿਹਨੂੰ ਆਂਦਾ ਹੈ? ਹਾਂਜੀ, ਬੋਲੋ।
ਲਾਹੌਰ।
ਬਿਲਕੁਲ ਠੀਕ ਹੈ। ਜ਼ੋਰ ਦੀ ਬੋਲੋ ਬੇਟਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਭੈਣ ਜੀ ਦਾ ਨਾਮ ਦੱਸੋ। ਹਾਂਜੀ, ਬੋਲੋ। ਤੁਸੀਂ ਦੱਸੋ।
ਬੇਬੇ ਨਾਨਕੀ ਜੀ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਭਣਵਈਏ ਦਾ ਕੀ ਨਾਮ ਸੀ? ਬੋਲੋ।
ਜੈ ਰਾਮ ਜੀ।
ਭਾਈ ਜੈ ਰਾਮ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿੰਨੀ ਉਮਰ ਵਿੱਚ ਪੜ੍ਹਨ ਲਈ ਪੰਡਿਤ ਕੋਲ ਭੇਜਿਆ ਗਿਆ? ਹਾਂਜੀ।
7 ਉਮਰ ਵਿੱਚ।
7 ਸਾਲ ਦੀ ਉਮਰ ਵਿੱਚ। ਹਾਂਜੀ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿਹਨਾਂ ਨਾਲ ਹੋਇਆ? ਬੋਲੋ।
ਮਾਤਾ ਸੁਲੱਖਣੀ ਦੇਵੀ ਨਾਲ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿੱਥੇ ਹੋਇਆ ਸੀ? ਵਿਆਹ ਕਿੱਥੇ ਹੋਇਆ ਸੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ? ਜਗ੍ਹਾ ਦਾ ਨਾਮ ਦੱਸੋ। ਨਹੀਂ ਆਂਦਾ? ਬਟਾਲਾ ਵਿਖੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।